ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਅਸੀਂ ਇਸ ਵੇਲੇ ਖੜੇ ਹਾਂ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ ਵਿਖੇ, ਜੋ ਕਿ ਇਸ ਦੁਆਬਾ ਏਰੀਏ ਦਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਬਲਾਕ ਬੰਗਾ ਦੇ ਨੇੜੇ ਬਹੁਤ ਹੀ ਸੁਪਰ ਸਪੈਸ਼ਲਿਸਟ ਹਸਪੀਟਲ ਹੈ, ਜਿਹਦਾ ਕਿ ਇਲਾਕੇ ਦੀਆਂ ਲੋਕਾਂ ਨੂੰ, ਮਰੀਜ਼ਾਂ ਨੂੰ ਬਹੁਤ ਫਾਇਦਾ ਰਹਿੰਦਾ ਹੈ। ਜਾਣਕਾਰੀ ਜਿਸ ਤਰ੍ਹਾਂ ਮਿਲੀ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸੰਬੰਧਿਤ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮਰੀਜ਼ਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਜਾਣਗੀਆਂ ਔਰ ਬੜੇ ਸਸਤੇ ਰੇਟਾਂ ਤੇ ਇਲਾਜ ਕੀਤਾ ਜਾਏਗਾ। ਜਿਸ ਤਰ੍ਹਾਂ ਕਿ ਪੇਟ ਦੀਆਂ ਬਿਮਾਰੀਆਂ, ਬੱਚਿਆਂ ਦੀਆਂ ਬਿਮਾਰੀਆਂ ਅਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਲਈ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਸਸਤੇ ਰੇਟਾਂ ਤੇ ਇਲਾਜ ਕੀਤਾ ਜਾਏਗਾ। ਗੱਲ ਕਰਾਉਂਦੇ ਹਾਂ ਤੁਹਾਡੀ ਇਸ ਟਰਸਟ ਦੇ ਪ੍ਰਧਾਨ ਕੁਲਵਿੰਦਰ ਸਿੰਘ ਢਾਹਾਂ ਜੀ ਅਤੇ ਵੱਖ-ਵੱਖ ਮਾਹਰ ਡਾਕਟਰਾਂ ਦੇ ਨਾਲ, ਇਸ ਕੈਂਪ ਬਾਰੇ ਕੀ ਕਹਿੰਦੇ ਨੇ।
ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ 15 ਰੋਜ਼ਾ ਕੈਂਪ ਇੱਥੇ ਲੱਗ ਰਿਹਾ ਹੈ, ਜਿਹਦੇ ਵਿੱਚ ਸਰਜੀਕਲ ਅਤੇ ਬੱਚਿਆਂ ਦੀਆਂ ਬਿਮਾਰੀਆਂ ਦੀ ਜਿਹੜੀ ਆ ਚੈੱਕਅਪ ਹੋਵੇਗੀ। ਸਰਜੀਕਲ ਦੇ ਜਿਹੜੇ ਆਪਰੇਸ਼ਨ ਆ ਸਾਰੇ 15,000 ਦੇ ਵਿੱਚ ਹੋਣਗੇ ਤੇ ਦਵਾਈਆਂ ਵੱਖਰੀਆਂ ਲੱਗਣਗੀਆਂ ਤੇ ਲੈਬ ਦੇ ਟੈਸਟਾਂ ਵਿੱਚ ਵੀ ਕਾਫੀ ਭਾਰੀ ਛੋਟ ਦਿੱਤੀ ਜਾ ਰਹੀ ਆ। ਇਹਦੇ ਨਾਲ ਹੀ ਜਿੰਨੇ ਬੱਚਿਆਂ ਦੇ ਹੈਗੇ ਆ, ਉਹ ਵੈਕਸੀਨ ਜਿਹੜੇ ਆ ਉਹ ਵੀ ਰਿਆਇਤੀ ਦਰਾਂ ਤੇ ਲਗਵਾਏ ਜਾਣਗੇ। ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਲੋੜਵੰਦ ਸੱਜਣ ਹੈਗੇ ਆ, ਉਹ ਇਸ ਕੈਂਪ ਦਾ ਲਾਭ ਉਠਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਹਤੇਸ਼ ਪਾਵਾ, ਬੱਚਿਆਂ ਦਾ ਡਾਕਟਰ। ਗੁਰੂ ਨਾਨਕ ਹਸਪੀਟਲ ਦੇ ਵਿੱਚ ਬੱਚਿਆਂ ਦਾ ਕੈਂਪ 1 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਹੈ। ਇੱਥੇ ਬੱਚਿਆਂ ਦੀ ਵੈਕਸੀਨੇਸ਼ਨ, ਬੱਚਿਆਂ ਦਾ ਚੈੱਕਅਪ, ਰੂਟੀਨ ਚੈੱਕਅਪ ਡੇਲੀ ਹੋਵੇਗਾ 9 ਤੋਂ ਲੈ ਕੇ 11 ਵਜੇ ਤੱਕ ਤੇ ਟਿਊਜ਼ਡੇ ਤੇ ਫਰਾਈਡੇ ਆਪਣਾ 9 ਤੋਂ 3 ਵਜੇ ਤੱਕ ਹੋਊਗਾ। ਇੱਥੇ ਬੱਚਿਆਂ ਦੀ ਵੈਕਸੀਨੇਸ਼ਨ, ਕੁਝ ਵੈਕਸੀਨੇਸ਼ਨ ਤੇ 50% ਦਾ ਡਿਸਕਾਊਂਟ ਹੈ ਤੇ ਕੁਝ ਵੈਕਸੀਨੇਸ਼ਨ ਤੇ 20% ਦਾ ਡਿਸਕਾਊਂਟ ਹੈ ਤੇ ਇੱਥੇ OPD slip ਦਾ ਕੋਈ ਚਾਰਜ ਨਹੀਂ ਹੋਊਗਾ ਜਦ ਤੱਕ ਇਹ ਕੈਂਪ ਹੋਊਗਾ। ਤੁਸੀਂ ਕਦੇ ਵੀ ਆ ਕੇ ਆਪਣੇ ਬੱਚੇ ਨੂੰ ਮਿਲ ਸਕਦੇ ਹੋ ਤੇ ਐਮਰਜੈਂਸੀ ਸੇਵਾਵਾਂ 24x7 ਇਸ ਹਸਪੀਟਲ ਦੇ ਵਿੱਚ ਬੱਚਿਆਂ ਦੇ ਲਈ ਅਵੇਲੇਬਲ ਹੈ ਤੇ ਬੱਚਿਆਂ ਦੀ ਕੋਈ ਵੀ ਬਿਮਾਰੀ ਹੋਵੇ, ਉੱਥੇ ਇੱਥੇ ਬੱਚਿਆਂ ਦਾ ਹਰ ਬਿਮਾਰੀ ਦਾ ਇਲਾਜ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮਾਨਵਦੀਪ ਸਿੰਘ ਬੈਂਸ, ਲੈਪਰੋਸਕੋਪਿਕ ਅਤੇ ਜਨਰਲ ਸਰਜਨ, ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਤੋਂ। ਮੈਨੂੰ ਇਲਾਕੇ ਦੀ ਸੰਗਤ ਨੂੰ ਦੱਸਦੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਹਸਪਤਾਲ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ 'ਤੇ ਸਰਜਰੀ ਅਤੇ ਪੇਟ ਦੇ ਸਮੱਸਿਆਵਾਂ ਦਾ ਖਾਸ ਕੈਂਪ ਲਗਾਇਆ ਜਾ ਰਿਹਾ ਹੈ ਜੀ, 1 ਅਕਤੂਬਰ ਤੋਂ 15 ਅਕਤੂਬਰ ਤੱਕ। ਇਸ ਕੈਂਪ ਦੌਰਾਨ ਅਸੀਂ ਦੂਰਬੀਨ ਰਾਹੀਂ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ, ਹਰਨੀਆਂ ਦਾ ਆਪਰੇਸ਼ਨ, ਅਪੈਂਡਿਕਸ, ਬਵਾਸੀਰ, ਭਗੰਦਰ, ਫਿਸ਼ਰ, ਲੱਤਾਂ ਦੀਆਂ ਫੁੱਲੀਆਂ ਨਸਾਂ, ਹਾਈਡਰੋਸੀਲ ਦਾ ਆਪਰੇਸ਼ਨ ਸਿਰਫ 15,000 ਵਿੱਚ ਅਸੀਂ ਕਰ ਰਹੇ ਹਾਂ। ਇਸ ਕੈਂਪ ਦੌਰਾਨ ਅਸੀਂ ਮਰੀਜ਼ ਦੀ ਰਜਿਸਟ੍ਰੇਸ਼ਨ ਪਰਚੀ ਬਿਲਕੁਲ ਫ੍ਰੀ ਹੈ, ਨਾਲ ਦੀ ਨਾਲ ਲਿਵਰ ਦੇ ਟੈਸਟ, ਕੋਲੈਸਟਰੋਲ ਦੇ ਟੈਸਟ 'ਤੇ 50% ਦੀ ਛੋਟ ਅਤੇ ਅਲਟਰਾਸਾਊਂਡ ਸਿਰਫ ਤੇ ਸਿਰਫ 300 ਰੁਪਏ ਵਿੱਚ ਹੈ।
ਮੇਰੀ ਇਲਾਕੇ ਦੀ ਸੰਗਤ ਨੂੰ ਇਹ ਬੇਨਤੀ ਹੈ, ਜੇ ਕਿਸੇ ਵੀ ਮਰੀਜ਼ ਨੂੰ ਇਸ ਸੇਵਾਵਾਂ ਦੀ ਲੋੜ ਹੈ, ਸਾਨੂੰ ਆ ਕੇ ਮਿਲਣ ਅਤੇ ਇਸ ਕੈਂਪ ਦਾ 15 ਅਕਤੂਬਰ ਤੱਕ ਲਾਭ ਉਠਾਉਣ। ਸਤਿ ਸ਼੍ਰੀ ਅਕਾਲ ਜੀ।